ਪੰਜਾਬ ਸਰਕਾਰ ਮਰਦਾਬਾਦ ਪੰਜਾਬ ਸਰਕਾਰ ਮਰਦਾਬਾਦ ਪੰਜਾਬ ਸਰਕਾਰ ਮਰਦਾਬਾਦ ਸ਼ਰੋਗਰੀਏ ਟਾਲੀ ਦਲ ਜਿੰਦਾਬਾਦ ਸ਼ਰੋਗਰੀਏ ਟਾਲੀ ਦਲ ਜਿੰਦਾਬਾਦ ਯਾਦਵਿੰਦਰ ਸਿੰਘ ਜਾਦੂ ਜਿੰਦਾਬਾਦ ਪੰਜਾਬ ਸਰਕਾਰ ਮਰਦਾਬਾਦ ਇਹਨਾਂ ਅਤਿਆਚਾਰ ਇਹਨਾਂ ਕਹਿਰ ਇਹਨਾਂ ਨੇ ਆਪਣੇ ਗੁੰਡੇ ਬੁਲਾ ਕੇ ਸਰਦਾਰ ਯਾਦਵਿੰਦਰ ਸਿੰਘ ਜਾਦੂ ਜੀ ਉੱਤੇ ਕਹਿਰ ਕੀਤਾ ਅਧਿਆਚਰ ਇਹਨਾਂ ਕਹਿਰ ਇਹਨਾਂ ਨੇ ਆਪਣੇ ਗੁੰਡੇ ਬੁਲਾ ਕੇ ਸਰਦਾਰ ਯਾਦਵਿੰਦਰ ਸਿੰਘ ਜਾਦੂ ਜੀ ਉੱਤੇ ਕਹਿਰ ਕੀਤਾ ਦੇਖੋ ਜੀ ਅੱਜ ਦਾ ਮੁੱਖ ਬੱਦਦਾ ਦਾ ਜਿਹੜੇ ਅਸੀਂ ਸਾਡੇ ਬਲਾਕ ਸੰਮਤੀ ਤੇ ਜ਼ਿਲ੍ਹਾ ਪੰਚਾਇਤ ਦੇ ਮੈਂਬਰ ਜਿੱਤੇ ਆ ਸਭ ਤੋਂ ਪਹਿਲਾਂ ਤਾਂ ਮੈਂ ਸਾਰੇ ਮੈਂਬਰਾਂ ਨੂੰ ਵਧਾਈ ਦੇਣੀ ਚਾਹੁੰਦਾ ਕਿ ਬਹੁਤ ਸੰਗਤ ਨੇ ਸਹਿਯੋਗ ਦਿੱਤਾ ਪਿੰਡਾਂ ਦੇ ਸਾਰੇ ਸਾਡੇ ਵਰਕਰ ਸਹਿਬਾਨਾਂ ਨੇ ਸਾਡੇ ਲੋਕਾਂ ਨੇ ਬੜਾ ਪਿਆਰ ਦਿੱਤਾ ਸੋ ਪਹਿਲਾਂ ਸਾਰੇ ਹਲਕੇ ਦਾ ਧੰਨਵਾਦੀ ਹਾਂ ਕਿ ਤੁਸੀਂ ਬਹੁਤ ਵਧੀਆ ਸ਼ਮਣੀ ਕਾਲੀਦਾਲ ਨੂੰ ਸਮਰਥਨ ਦਿੱਤਾ ਬਹੁਤ ਵਧੀਆ ਰਿਜ਼ਲਟ ਆਇਆ ਕਿਉਂਕਿ ਸ਼ਮਣੀ ਕਾਲੀਦਾਲ ਨੇ ਇੱਕ ਜ਼ਿਲ੍ਹਾ ਪ੍ਰੀਸ਼ਦ ਦੋ ਚੋਂ ਇੱਕ ਜਿੱਤੀ ਆ ਤੇ ਪੰਜ ਬਲਾਕ ਸੰਮਤੀਆਂ ਜਿੱਤੀਆਂ ਨੇ ਤੇ ਸਾਰੇ ਜਿਹੜੇ ਮੈਂਬਰ ਨੇ ਉਹਨਾਂ ਨੂੰ ਵਧਾਈ ਵੀ ਆ ਜਿਹੜੇ ਮੈਂਬਰ ਹਾਰੇ ਵੀ ਨੇ ਉਹਨਾਂ ਨੂੰ ਵੀ ਅਸੀਂ ਹੌਸਲਾ ਦਿੰਨੇ ਆ ਕਿ ਕੋਈ ਗੱਲ ਅਗਲੀ ਵਾਰ ਫੇਰ ਮੌਕਾ ਮਿਲੂਗਾ ਫੇਰ ਅਸੀਂ ਏਦੂ ਦੂਰਾਂ ਚਾਉਣੇ ਹੋ ਕੇ ਲੜਾਂਗੇ ਭਾਵੇਂ ਸਰਕਾਰਾਂ ਨੇ ਬਥੇਰਾ ਜ਼ਬਰ ਕੀਤਾ ਜ਼ੁਲਮ ਕੀਤਾ ਠੱਕੇਸ਼ਾਈ ਕੀਤੀ ਉਸ ਦੇ ਬਾਵਜੂਦ ਵੀ ਰਿਜ਼ਲਟ ਬਹੁਤ ਵਧੀਆ ਰਹੀ ਅੱਜ ਦਾ ਮੇਨ ਮਕਸਦ ਤਾਂ ਹੀ ਸੀਗਾ ਕਿ ਸਰਕਾਰ ਦੀਆਂ ਧੱਕੇਸ਼ਾਹੀਆਂ ਦੇ ਖਿਲਾਫ ਸਾਡੇ ਵਰਕਰ ਸਾਡੇ ਮੈਂਬਰ ਬਹੁਤ ਵਧੀਆ ਲੜਾਈ ਲੜੇ ਨੇ ਜਿਸ ਦਿਨ ਤੋਂ ਪੇਪਰ ਭਰੇਗੇ ਉਸੇ ਦਿਨ ਤੋਂ ਲੈ ਕੇ ਕਿਉਂਕਿ ਭਾਵੇਂ ਗੱਲਾਂ ਕੁਝ ਬਾਅਦ ਚ ਸਾਹਮਣੇ ਆਈਆਂ ਨੇ ਕਿ ਪਹਿਲੇ ਦਿਨਾਂ ਤੋਂ ਹੀ ਅਫਸਰਾਂ ਨੂੰ ਇਹ ਹਦਾਇਤਾਂ ਸੀ ਕਿ ਕਿਸੇ ਤਰੀਕੇ ਕਾਗਜ ਰੋਕੇ ਜਾਣ ਚਲੋ ਸੰਗਤ ਤਕੜੀ ਸੀ ਸਾਡੇ ਲੋਕ ਤਕੜੇ ਸ਼ੋਭਨੀ ਕਾਲੀਗਲ ਦੇ ਵਰਕਰ ਤਕੜੇ ਸੀ ਕਾਗੇ ਸਹੀ ਪਾਏਗੇ ਉਸ ਤੋਂ ਬਾਅਦ ਤੇ ਜਦੋਂ ਵੋਟਾਂ ਹੋਈਆਂ ਵੋਟਾਂ ਚ ਵੀ ਚਲੋ ਸਾਡੇ ਜਿਹੜੇ ਮੈਂਬਰ ਸਵਾਨ ਸੀ ਉਹਨਾਂ ਨੂੰ ਦਬਕਾਇਆ ਵੀ ਗਿਆ ਪਿੰਡਾਂ ਚ ਵੋਟਰਾਂ ਨੂੰ ਵੀ ਬਹੁਤ ਕੁਛ ਕੀਤਾ ਗਿਆ ਹੁਣ ਹੌਲੀ ਹੌਲੀ ਸਾਰੇ ਪਿੰਡਾਂ ਚੋਂ ਵੀ ਗੱਲਾਂ ਸਾਹਮਣੇ ਆ ਰਹੀਆਂ ਨੇ ਬਾਕੀ ਜਿਹੜੀ ਲੋਕਾਂ ਦੇ ਸਾਹਮਣੇ ਆਖਰੀ ਦਿਨ ਜਿਹੜੀ ਗੱਲ ਆਈ ਹੈ ਕਿਉਂਕਿ ਇੱਕ ਦਿਨ ਪਹਿਲਾਂ ਸਾਡੇ ਕੋਲ ਸਾਰੀ ਰਿਪੋਰਟ ਆ ਚੁੱਕੀ ਸੀ ਜਦੋਂ ਅਸੀਂ ਰਾਤ ਨੂੰ ਗੇੜੇ ਮਾਰੇ ਆ ਕਿ ਕੁਝ ਵੀ ਹੋ ਸਕਦਾ ਹੈ ਕੋਈ ਵੀ ਤੰਗਲੀ ਹੋ ਸਕਦੀ ਹੈ ਰਾਤ ਨੂੰ ਅਸੀਂ 1:30 ਵਜੇ ਤੱਕ ਇੱਕ ਦਿਨ ਰਿਜ਼ਲਟ ਆਉਣ ਤੋਂ ਪਹਿਲਾਂ 16 ਤਰੀਕ ਨੂੰ ਰਾਤ ਨੂੰ 1 ਵਜੇ ਤੱਕ ਅਸੀਂ ਗੇੜੇ ਮਾਰਦੇ ਰਹੇ ਅਸੀਂ ਵੀ ਆਏ ਸਾਡੇ ਹੋਰ ਵੀ ਸਾਥੀ ਆਏ ਪਿੰਡਾਂ ਤੋਂ ਤੇ ਦੂਜੀਆਂ ਪਾਰਟੀਆਂ ਦੇ ਕਾਂਗਰਸੀ ਦੇ ਲੋਕ ਵੀ ਉੱਥੇ ਦੇਖੇ ਗਏ ਕਿਉਂਕਿ ਸਰਕਾਰ ਵਾਲਾ ਤਾਂ ਕੋਈ ਨਹੀਂ ਮਿਲਿਆ ਕਿਉਂਕਿ ਸਰਕਾਰ ਵਾਲਿਆਂ ਤਾਂ ਇਹ ਸੀ ਵੀ ਅਸੀਂ ਤਾਂ ਉਹ ਹੋਲੀ ਸੋਲੀ ਉਹ ਹੀ ਸੀਗੇ ਉਹਨਾਂ ਨੂੰ ਜੋ ਮਰਜ਼ੀ ਕਰ ਸਕਦੇ ਸੀ ਤੇ ਜਿੱਦẽ ਰਿਜ਼ਲਟ ਆਉਣਾ ਸੀ 17 ਤਰੀਕ ਨੂੰ ਉਸ ਦਿਨ ਸਵੇਰ ਤੋਂ ਹੀ ਪਹਿਲਾਂ ਤਾਂ ਗੇਟ ਤੇ ਗੇਟ ਤੇ ਮੈਨੂੰ ਰੋਕਿਆ ਗਿਆ ਸ਼ਾਇਦ ਤੁਹਾਨੂੰ ਨਾ ਪਤਾ ਹੋਵੇ ਉੱਥੇ ਅਵਤਾਰ ਸਿੰਘ ਖੜਾ ਸੀ ਉਨੇ ਰੋਕਿਆ ਕਹਿੰਦਾ ਤੁਸੀਂ ਨਹੀਂ ਜਾ ਸਕਦੇ ਹਾਲਾਂਕਿ ਮੇਰੇ ਕੋਲ ਇਲੈਕਸ਼ਨ ਏਜੰਟ ਦਾ ਕਾਰਡ ਸੀ ਮੈਂ ਆਪਣੇ ਜਿਹੜਾ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਸਾਡਾ ਖੜਾ ਸੀ ਇੱਥੋਂ ਉਮੀਦਵਾਰ ਸੀਗਾ ਬੀਜੇ ਤੋਂ ਉਹਦੀ ਜਗ੍ਹਾ ਮੈਂ ਗਿਆ ਸੀ ਤੇ ਮੈਨੂੰ ਉਹਨੇ ਰੋਕਿਆ 10 ਮਿੰਟ ਅਸੀਂ ਖੱਜਲ ਹੋਏ ਤਸਿਲਾ ਨੈਪ ਤਸਿਲਾ ਸਾਹਿਬ ਆਏ ਉਹਨਾਂ ਨੇ ਮਤਲਬ ਮੈਨੂੰ ਅਲਾਉ ਕੀਤਾ ਮੈਂ ਅੰਦਰ ਗਿਆ ਮੈਂ ਬਤੌਰ ਕੈਂਡੀਡੇਟ ਜਦੋਂ ਮਤਲਬ ਇਲੈਕਸ਼ਨ ਏਜੰਟ ਜਾਂ ਕੈਂਡੀਡੇਟ ਬੈਠ ਸਕਦਾ ਜਾਂ ਆਪਾਂ ਕੈਂਡੀਡੇਟ ਦੀ ਜਗ੍ਹਾ ਇਲੈਕਸ਼ਨ ਏਜੰਟ ਬੈਠ ਸਕਦਾ ਬਤੌਰ ਕੈਂਡੀਡੇਟ ਆਪਾਂ ਅੰਦਰ ਬੈਠੇ ਰਿਜ਼ਲਟ ਸਾਨੂੰ ਇਹ ਵੀ ਇੱਕ ਦਿਨ ਪਹਿਲਾਂ ਪਤਾ ਲੱਗ ਗਿਆ ਸੀ ਕਿ ਸਲੋ ਚੱਲੂਗੀ ਗਿਣਤੀ ਸਲੋ ਕਰਕੇ ਦੇਰ ਰਾਤ ਤੱਕ ਲੈ ਕੇ ਜਾਣੀ ਹੈ ਉਹ ਤੁਹਾਡੇ ਸਾਹਮਣੇ ਹੋਇਆ ਕਿ 8 ਵਜੇ ਗਿਣਤੀ ਜਿੱਥੇ ਬਾਕੀ ਹਲਕਿਆਂ 'ਚ ਰਿਜ਼ਲਟ 2-3 ਵਜੇ ਦੁਪਹਿਰ ਦੇ ਆ ਗਏ ਆਪਣੇ ਹਸਲ ਕੇ ਖੰਨੇ 'ਚ ਮੈਨੂੰ ਲੱਗਦਾ ਵੀ 2-3 ਵਜੇ ਤੱਕ 2-3 ਬਲਾਕਾਂ ਦੇ ਵੀ ਰਿਜ਼ਲਟ ਨਹੀਂ ਆਏ 2-3 ਜੋਨਾਂ ਦੇ ਵੀ ਰਿਜ਼ਲਟ ਨਹੀਂ ਸਿਆ ਤੇ ਉਹ ਸਾਰੀ ਗੱਲ ਸਾਡੇ ਸਾਹਮਣੇ ਰਹੀ ਸਲੋ ਕਰਕੇ ਮੈਡਮ ਨੇ ਜਦੋਂ ਅਸੀਂ ਮੈਡਮ ਨੂੰ ਕੋਈ ਰਿਜ਼ਲਟ ਲੈਣ ਜਾਂਦਾ ਸੀ ਉਹ ਇੰਨਾ ਤਲਖੀ ਦਾ ਬੋਲਦੇ ਸਾਰਿਆਂ ਦੇ ਗੱਲ ਪੈਂਦੇ ਸੀ ਭਾਵੇਂ ਕੋਈ ਉਮੀਦਵਾਰ ਚੱਲਿਆ ਗਿਆ ਭਾਵੇਂ ਕੋਈ ਸਾਡੇ ਚੋਂ ਕਿਸੇ ਨੇ ਗੱਲ ਕੀਤੀ ਆ ਇੱਕ ਤਾਂ ਕਿਸੇ ਨੇ ਥੱਲੇ ਨਹੀਂ ਬੈਠਣਾ ਜੀ ਚਲੋ ਉੱਪਰ ਚਲੋ ਸਾਰੇ ਚਲੋ ਅਸੀਂ ਵੀ ਸਵੇਰ ਦੇ ਉੱਪਰ ਬੈਠੇ ਸੀ ਉਹ ਬਾਕੀ ਜਿਹਨੇ ਉਮੀਦਵਾ ਸੀ ਸਾਰੇ ਉੱਪਰ ਬੈਠੇ ਸੀ ਜਿਹੜਾ ਸਰਕਾਰ ਵਾਲਾ ਕੋਈ ਨੁਮਾਇੰਦਾ ਉਹ ਜਾਵੇ ਬੇਸ਼ੱਕ ਕੁਛ ਪੁੱਛ-ਪੁੱਛ ਕੇ ਆ ਜਾਵੇ ਕਿਸੇ ਨਾਲ ਜਾਲੀ 'ਚ ਗੱਲ ਕਰਕੇ ਆ ਜਾਵੇ ਜੋ ਮਰਜ਼ੀ ਕਿਉਂਕਿ ਉੱਥੇ ਦੀ ਮੈਂ ਨਹੀਂ ਬੋਲਦਾ ਵੀਡੀਓ ਬੋਲਦੀ ਆ ਉਹ ਤੁਸੀਂ ਰਿਕਾਰਡ ਸਿਰ ਤੁਹਾਡੇ ਕੋਲ ਹੋਵੇ ਜਾਂ ਮਤਲਬ ਪ੍ਰਸ਼ਾਸਨ ਪੜਾ ਸਕਦਾ ਕਿਉਂਕਿ ਕੋਰਟ 'ਚ ਵੀ ਸਾਨੂੰ ਲੋੜ ਪੈਣੀ ਆ ਉੱਥੇ ਜੱਜ ਸਾਹਿਬ ਨੂੰ ਬੇਨਤੀ ਕੀਤੀ ਹੈ ਕਿ ਤੁਸੀਂ ਉਹ ਰਿਕਾਰਡ ਸਾਰਾ ਕਢਾਓ ਜੀ ਜੋ ਜੋ ਗੱਲਾਂ ਉੱਥੇ ਹੋਈਆਂ ਆ। ਆਖਰ ਨੂੰ ਆ ਕੇ ਕੀ ਹੋਇਆ ਜਦੋਂ ਦੁਪਹਿਰੇ ਸਾਨੂੰ ਬਹੁਤ ਔਖਾ ਤੋਂ ਰਿਜ਼ਲਟ ਲਾਇਆ ਗਿਆ ਕਿਉਂਕਿ ਉਹ ਸਾਬ ਵੀ ਸੀਗੇ ਉੱਥੇ। ਉੱਥੇ ਮੈਡਮ ਵੀ ਸੀਗੇ, ਨਹਿ ਤਸਿਲਾਰ ਸਾਬ ਵੀ ਸੀਗੇ। ਉਹ ਸਾਰੇ ਇਹ ਗੱਲ ਦੇ ਗਵਾਹ ਨੇ, ਲੋਕ ਗਵਾਹ ਨੇ ਉੱਥੋਂ ਦੇ ਜਿਹੜੇ ਹਲਕੇ ਦੇ ਸਾਰੇ ਜੋ ਕਾਊਂਟਿੰਗ ਏਜੰਸੀ ਉਹ ਗਵਾਹ ਨੇ ਕਿ ਸਾਨੂੰ ਬੜੀ ਦੇਰ ਬਾਅਦ ਸ਼ਾਮ ਨੂੰ 5-6 ਵਜੇ ਤਾਂ ਸਾਨੂੰ ਉਹ ਦੇਣ ਲੱਗਿਆ ਜਿਹੜਾ ਰਿਜ਼ਲਟ ਉਹਦਾ ਜੋਨਾਂ ਦਾ ਆਉਂਦਾ ਸੀਗਾ। ਚਲੋ ਉਹ ਦੇਣ ਦੇ ਅਪਰੰਤ ਜਦੋਂ ਅਸੀਂ ਮਤਲਬ ਦੇਖਿਆ ਕਈ ਜਗ੍ਹਾ ਇਹ ਕਹਿੰਦਾ ਨਾ ਇੱਥੋਂ ਦਾ ਮੰਤਰੀ ਹੈ ਜਿਹੜਾ ਕਹਿੰਦਾ ਵੀ ਕੋਈ ਰੌਲਾ ਨਹੀਂ ਪਿਆ ਬੜੀ ਸ਼ਾਂਤੀ ਚੱਲੀ ਆ ਜੀ ਸਾਡਾ ਜਿਹੜਾ ਮਸਲਾ ਹੋਇਆ ਉਸ ਤੋਂ ਪਹਿਲਾਂ ਇੱਕ ਝੜਪ ਹੋਈ ਆ ਆਮ ਆਦਮੀ ਪਾਰਟੀ ਤੇ ਕਾਂਗਰਸ ਦੀ ਬੜੀ ਬਹਿਸ ਹੋਈ ਗਾਲੀ ਗਲੋਚ ਵੀ ਹੋਈ ਉਹ ਲੋਕ ਗਵਾਏ ਮੂਵੀ ਮੂਵੀ ਕਢਾਉਣੇ ਉੱਥੋਂ ਅੰਦਰ ਦਾ ਉੱਥੇ ਸ਼ਾਟ ਕਢਾਉਣ ਜਿਹੜੇ ਵੀ ਕੈਮਰੇ ਦੇ ਹੈਗੇ ਉੱਥੇ ਸੀਸੀਡੀ ਵੀ ਕੈਮਰਾ ਲੱਗਿਆ ਸੀਗਾ ਉਹ ਸਾਰਾ ਕੁਝ ਪਤਾ ਲੱਗੂਗਾ ਅੰਦਰ ਝਗੜਾ ਹੋਇਆ ਖਾਸਾ ਮਤਲਬ ਬਹਿਸ ਹੋਈ ਆ ਲੜਾਈ ਇੱਥੋਂ ਤੱਕ ਬਾਹਰ ਨਿਕਲ ਤੱਕ ਰੌਲਾ ਪੈਣ ਬਹੁਤ ਕਾਫੀ ਕੁਝ ਹੋਇ ਉਹ ਤਾਂ ਮੈਡਮ ਕੁਛ ਨਹੀਂ ਬੋਲੇ ਕਿਉਂਕਿ ਉਹ ਸਰਕਾਰ ਦੇ ਪੱਖ ਵਾਲਿਆਂ ਦੀ ਗੱਲ ਸੀਗੀ ਉੱਥੇ ਮੈਡਮ ਨੇ ਕੁਛ ਨਹੀਂ ਕਿਸੇ ਨੂੰ ਕਿਹਾ ਬਾਹਰ ਜਾਣ ਨੂੰ ਨਹੀਂ ਕਿਹਾ ਹੋਇਆ ਕਿ ਉਸ ਤੋਂ ਅਪਰੰਤ ਤਿੰਨ ਬੰਦੇ ਸ਼ਹਿਰ ਦੇ ਕਿਉਂਕਿ ਇਹ ਮੰਤਰੀ ਕਹਿੰਦਾ ਨਾ ਕਿ ਇਹਦਾ ਇਹਨੂੰ ਆਦਤ ਹੈ ਹਾਂ ਜੇ ਸਾਡੇ ਨਾਲ ਧੱਕਾ ਹੋ ਮੈਨੂੰ ਆਦਤ ਹੈ ਜੁਲਮ ਦੇ ਖਿਲਾਫ ਖੜਨ ਦੀ ਜੇ ਕੋਈ ਧੱਕਾ ਕਰੂ ਤੇ ਖਿਲਾਫ ਮੈਨੂੰ ਲੜਨ ਦੀ ਆਦਤ ਹੈ ਮੈਂ ਪਹਿਲਾਂ ਵੀ ਧੱਕੇ ਦੇ ਖਿਲਾਫ ਖੜਿਆ ਹੁਣ ਵੀ ਮੈਂ ਆਪਣੇ ਵਰਕਰਾਂ ਨਾਲ ਆਪਣੇ ਲੋਕਾਂ ਨਾਲ ਮੈਂ ਜ਼ਰੂਰ ਖੜੂੰਗਾ ਇਹ ਮੇਰੀ ਆਦਤ ਹੈ ਮੈਂ ਆਦਤ ਤੋਂ ਮਜਬੂਰ ਹਾਂ ਕਿ ਮੈਂ ਜੇ ਮੇਰੇ ਲੋਕਾਂ ਨਾਲ ਮੈਂ ਧੱਕਾ ਨਹੀਂ ਦੇਖ ਸਕਦਾ ਭਾਵੇਂ ਕੁਝ ਮੈਂ ਆਪਣੇ ਵਰਕਰਾਂ ਨਾਲ ਮੇਰੀ ਜ਼ਿੰਮੇਵਾਰੀ ਹੈ ਕਿ ਮੇਰੇ ਵਰਕਰ ਬਾਅਦ ਕਿਸੇ ਵੀ ਚੀਜ਼ ਦਾ ਸ਼ਿਕਾਰ ਹੋਣਗੇ ਪਹਿਲਾਂ ਮੈਂ ਉਹਨਾਂ ਨਾਲ ਖੜੂਗਾ ਮੈਂ ਜਦੋਂ ਮੈਂ ਉੱਥੇ ਬੈਠਾ ਸੀ ਕੋਈ ਉੱਥੇ ਤਾਂ ਹੈ ਨਹੀਂ ਜਦੋਂ ਅਸੀਂ ਉਮੀਦਵਾਰ ਦੀ ਜਗ੍ਹਾ ਬੈਠੇ ਆ ਕੋਈ ਨੱਕ ਸਾਨੂੰ ਵੈਸੇ ਮੂੰਹ ਨੱਕ ਕੰਨ ਸਾਡੇ ਨੱਕ ਬੰਨ ਅੱਖਾਂ ਬੰਨ ਕੇ ਬਿਠਾ ਦੋ ਉੱਥੇ ਜਾਂ ਸਾਨੂੰ ਬੋਲਣ ਦਾ ਅਧਿਕਾਰ ਹੀ ਨਹੀਂ ਬੰਦੇ ਇਹਨਾਂ ਦੇ ਆਏ ਤਿੰਨ ਬੰਦੇ ਮੈਂ ਨਾਮ ਲੈਦਣਾ ਮੈਨੂੰ ਕੋਈ ਇਤਰਾਜ਼ ਨਹੀਂ ਕਿਉਂਕਿ ਜਿਹੜੀਆਂ ਧਾਂਦਰੀਆਂ ਇਹਨਾਂ ਨੇ ਕੀਤੀਆਂ ਨੇ ਫਿਰ ਇਤਰਾਜ਼ ਵੀ ਹੁੰਦੇ ਆ ਇਹਨਾਂ ਤੇ ਮੈਨੂੰ ਲੱਗਦਾ ਕਾਂਗਰਸ ਪਾਰਟੀ ਨੇ ਵੀ ਨਾ ਤੇ ਇੱਕ ਦਿਨ ਪਹਿਲਾਂ ਰਿਪੋਰਟ ਜਿਹੜੇ ਇੱਥੋਂ ਦੇ ਇੱਕ ਪਰੰਪਰਿਤ ਪੌਪਲੀ ਕਾਉਂਸਲਰ ਆ ਇੱਥੋਂ ਰਜਿੰਦਰ ਸਿੰਘ ਜੀਤ ਆ ਜਿਹੜਾ ਹੁਣੇ ਉਹਨੇ ਅਕਾਲੀ ਦਲ ਚੋਂ ਗਏ ਆ ਤੇ ਨਾਲ ਹੀ ਇਹਨਾਂ ਦਾ ਪੀ ਆ ਜਿਹੜਾ ਮਤਲਬ ਕਰਨ ਅਰੂੜਾ ਉਹ ਫੋਨ ਵੀ ਅੰਦਰ ਚਲਾ ਰਹੇ ਨੇ ਉਹ ਅੰਦਰ ਆ ਕੇ ਜਦੋਂ ਇਹਨਾਂ ਦੀ ਕਾਂਗਰਸ ਦੇ ਦੀ ਆਮ ਆਦਮੀ ਬਹਿਸ ਤੋਂ ਬਾਅਦ ਜਦੋਂ ਸ਼ਾਂਤੀ ਹੋ ਗਈ ਉਸ ਤੋਂ ਬਾਅਦ ਉਹ ਅੰਦਰ ਆ ਕੇ ਫੋਨ ਵੀ ਅੰਦਰ ਯੂਜ਼ ਕੀਤਾ ਜਾ ਰਿਹਾ ਅੰਦਰ ਉਹ ਮਤਲਬ ਉਹ ਪਿੱਛੇ ਜਾਲੀ ਦੇ ਪਿੱਛੇ ਆਪਣੇ ਲੋਕਾਂ ਦੇ ਪਿੱਛੇ ਖੜੇ ਆ ਅਸੀਂ ਜਦੋਂ ਪਹਿਲਾ ਇਤਰਾਜ਼ ਜਤਾਇਆ ਵੀ ਇਹ ਇਹ ਲੋਕਾਂ ਨੇ ਪਹਿਲਾਂ ਉਹ ਨੰਬਰ ਜਿਹੜੀ ਵਾਰ ਚ ਚੋਣ ਹੋਈ ਹੈ ਅੱਜ ਤੱਕ ਉਹਦੀ ਜਾਂਚ ਚੱਲ ਰਹੀ ਆ ਰਿੱਟ ਪਈ ਹੋਈ ਆ ਹਾਈ ਕੋਰਟ ਉਹ ਚ ਇਹਨਾਂ ਨੇ ਪੰਪੀ ਦੇ ਖਿਲਾਫ ਹੋਰ ਇਹਨਾਂ ਦੇ ਬੰਦਿਆਂ ਦੇ ਖਿਲਾਫ ਕਿ ਜਾਂਚ ਚੱਲ ਰਹੀ ਆ ਜਿਹੜੀ ਇਹਨਾਂ ਨੇ ਮਸ਼ੀਨ ਤੋੜੀ ਆ ਇਹ ਜਿਹੜੇ ਲੋਕ ਧੰਦਲੀਆਂ ਕਰਦੇ ਨੇ ਵੋਟਾਂ ਪਰਚੀਆਂ ਪਾੜਦੇ ਨੇ ਜਾਂ ਮਤਲਬ ਇਥੋਂ ਉਹਨਾਂ ਨੂੰ ਬਿਜਨ ਪਾਉਂਦੇ ਨੇ ਵੋਟਾਂ ਦੀ ਗਿਣਤੀ ਚ ਉਹ ਜਿਹੇ ਲੋਕਾਂ ਨੂੰ ਜਦ ਅੰਦਰ ਆਉਂਦੇ ਆ ਬਿਨਾ ਉਹਨਾਂ ਕੋ ਕੋਈ ਕਾਊਂਟਰ ਨੂੰ ਜਾਣਦਾ ਕੋਈ ਮਤਲਬ ਪੇਪਰ ਨਹੀਂ ਹੈ ਕੋਈ ਨਾ ਕਲੈਕਸ਼ਨ ਜੰਡਾ ਨਹੀਂ ਬਣਿਆ ਆਈ ਕਾਰਡ ਉਹ ਫਿਰ ਵੀ ਅੰਦਰ ਫਿਰਦੇ ਨੇ ਫਿਰ ਸਾਡਾ ਤਰਾਜ ਕਰਨਾ ਤਾਂ ਲਾਜ਼ਮੀ ਸੀ ਜਦੋਂ ਮੈਂ ਉਸ ਸਮੇਂ ਸਾਡਾ ਇੱਕ ਉਮੀਦਵਾਰ ਸੀ ਬਲਾਕ ਸੰਮਤੀ ਦਾ ਤਾਰੀ ਜਿਹੜਾ ਤੋਂ ਅਫਤਾਰ ਸਿੰਘ ਤਾਰੀ ਇਕਲਾਏ ਤੋਂ ਖੜਾ ਸੀ ਇਕਲਾਏ ਜ਼ੋਨ ਤੋਂ ਉਹਨੂੰ ਭੇਜਿਆ ਕਿ ਮੈਡਮ ਨੂੰ ਬੇਨਤੀ ਕਰੋ ਮੈਡਮ ਕੋ ਗਿਆ ਉਹ ਜਾ ਕੇ ਉਹਨੇ ਬੇਨਤੀ ਕੀਤੀ ਕਿ ਮੈਡਮ ਮੈਂ ਬਲਾਕ ਸੰਮਤੀ ਦਾ ਉਮੀਦਵਾਰਾਂ ਵੀ ਅਸੀਂ ਇਹ ਜਿਹੜਾ ਉਹ ਬੰਦੇ ਬਾਹਰਲੇ ਫਿਰਦੇ ਆ ਇਹਨਾਂ ਕੋਈ ਆਈ ਕਾਰਡ ਨਹੀਂ ਹੈਗਾ ਇਹਨਾਂ ਨੂੰ ਬਾਹਰ ਕੱਢਿਆ ਜਾਵੇ ਵੀ ਸਾਡੂ ਇੱਥੇ ਖਦਸ਼ਾ ਵੀ ਧੰਦਲੀ ਹੋ ਸਕਦੀ ਹੈ ਮੈਡਮ ਉਹਦੇ ਬਹੁਤ ਬੁਰੀ ਤਰ੍ਹਾਂ ਉਹਦੇ ਗੱਲ ਪੈ ਗਈ ਬਹੁਤ ਮਤਲਬ ਕਹ ਦੂੰਗਾ ਬਹੁਤ ਹੱਦ ਤੱਕ ਉਹਨੂੰ ਗਲਤ ਬੋਲੀ ਫਿਰ ਮੈਂ ਜ਼ਰੂਰ ਖੜਾ ਹੋਇਆ ਮੈਂ ਖੜੋ ਕੇ ਮੈਡਮ ਮੈਂ ਤੁਸੀਂ ਪਾਰਟੀ ਕਰ ਰਹੇ ਹੋ ਗਲਤ ਹੋ ਰਿਹਾ ਵੀ ਅਸੀਂ ਬੈਠੇ ਆ ਅਸੀਂ ਆਪਣੇ ਲੋਕਾਂ ਨੂੰ ਇੱਥੇ ਉਹਨਾਂ ਦੀ ਗਿਣਤੀ ਸਹੀ ਤਰੀਕੇ ਨਾਲ ਕਰਨ ਵਾਸਤੇ ਬੈਠੇ ਆ ਅਸੀਂ ਇਹ ਇਸ ਕਰਕੇ ਬੈਠੇ ਆ ਕਿ ਸਹੀ ਗਿਣਤੀ ਹੋ ਸਕੇ ਰਿਜ਼ਲਟ ਸਹੀ ਆ ਸਕੇ मैडम मेनू बहुत बुरी तरह मतलब मेरे ਗੱਲ ਪੈ ਗਏ ਕਹਿੰਦੀ ਮੈਂ ਤੁਸੀਂ ਮਾਹੌਲ ਖਰਾਬ ਕਰਦੇ ਹੋ ਤੁਸੀਂ ਇਹ ਕਰਦੇ ਹੋ ਉਹ ਕਰਦੇ ਹੋ ਤੁਹਾਨੂੰ ਮੈਂ ਬਾਹਰ ਕੱਢ ਦੂੰਗਾ ਹਾਂ ਜੀ ਅਸੀਂ ਹੱਕ ਨਾਲ ਬੈਠੇ ਹਾਂ ਅਸੀਂ ਕਿਹੜਾ ਬਿਨਾਂ ਕਿਸੇ ਤੋਂ ਬੈਠੇ ਹਾਂ ਪਰਮਿਸ਼ਨ ਤੋਂ ਪਰਮਿਸ਼ਨ ਲੈ ਕੇ ਬੈਠੇ ਹਾਂ ਅਸੀਂ ਫਿਰ ਮੈਂ ਉੱਥੇ ਬੈਠ ਗਿਆ ਮੈਡਮ ਕਹਿੰਦੀ ਮੈਂ ਤੁਹਾਨੂੰ ਬਾਹਰ ਕਰ ਦੂੰਗਾ ਹਾਂ ਜੀ ਮੈਂ ਐ ਨਹੀਂ ਜਾਣਾ ਹੈਗਾ ਤੁਹਾਡੀ ਕੋਈ ਤੱਕੇ ਨਾ ਕੱਢਣਾ ਜੀ ਤੁਹਾਡੀ ਤੱਕੇਸ਼ਾਈ ਕਰਨੀ ਕਾਬਲ ਨਹੀਂ ਮੈਂ ਤਾਂ ਮੇਰਾ ਅਧਿਕਾਰ ਹੈ ਮੈਂ ਅੰਦਰ ਬੈਠੂਗਾ ਮੈਂ ਬੈਠਿਆ ਪਰ ਪੁਲਿਸ ਗਈ ਪਹਿਲਾਂ ਜਿਹੜੀ ਪਲਾਨਿੰਗ ਸਾਡੇ ਉਹ ਵੀ 15 20 ਮਿੰਟ ਪਹਿਲਾਂ ਆ ਗਈ ਸੀ ਕਿ ਡੀਐਸਪੀ ਇੱਕ ਸੀ ਦੋਏ ਸਿਟੀ ਦੇ ਇਨਚਾਰਜ ਸਦਰ ਦਾ ਇਨਚਾਰਜ ਸਾਰੇ ਉੱਥੇ ਇਨਚਾਰਜ ਪੰਜੇ ਥਾਣਿਆਂ ਦੇ ਤਿੰਨੇ ਥਾਣਿਆਂ ਦੇ ਇਨਚਾਰਜ ਤੇ ਡੀਐਸਪੀ ਤੇ ਨਾਲ ਸੀ ਇਨਚਾਰਜ ਤੇ ਨਾਲ ਮਤਲਬ ਸਾਰੀ ਫੋਰਸ ਲੈ ਕੇ ਤੱਕੇ ਨਾਲ ਉਥੋਂ ਹਾਜੂ ਕਢ ਕੇ ਹਾਲਾ ਕਿ ਮੈਂ ਕਿਹਾ ਮੈਂ ਉੱਤੋਂ ਜਮ ਪੌੜੀ ਤੋਂ ਖਿੱਚ ਕੇ ਲਿਆਇਆ ਮੈਂ ਉਹਨਾਂ ਨੂੰ ਕਿਹਾ ਵੀ ਮੈਨੂੰ ਤੁਸੀਂ ਮਤਲਬ ਆਰਾਮ ਨਾਲ ਮੈਂ ਥੋੜਾ ਨਾਲ ਚੱਲਦਾ ਵੀ ਤੁਸੀਂ ਆਰਾਮ ਨਾਲ ਲੈ ਕੇ ਚਲੋ ਜਣਾਏ ਕਿ ਬਤਮੀਜੀ ਤੁਸੀਂ ਮਤਲਬ ਤੱਕੇ ਨਾਲ ਲੈ ਕੇ ਜਾ ਰਹੇ ਹੋ ਤੋ ਬਾਕੀ ਥੋੜੇ ਸਾਹਮਣੇ ਮੂਵੀ ਤੁਸੀਂ ਦੇਖੀਆ ਸਾਰੇ ਨੇ ਜੋ ਤੱਕੇਸ਼ਾਈ ਹੋਈ ਆ ਉਹ ਉਹ ਹੂਟਿੰਗ ਕਹਿੰਦਾ ਮੈਂ ਨਾਰੇ ਬਾਜੀ ਜ਼ਰੂਰ ਕੀਤੀ ਐ ੱੱੱਕੇਸ਼ਾਈ ਕਲੱਬ ਐ ਜਿਹੜੀ ਅਸੀਂ ਕਰ ਸਕਦੇ ਆਂ ਪੰਜਾਬ ਸਰਕਾਰ ਮੁਰਦਾਬਾਦ ਦੇ ਨਾਰੇ ਲਾਏ ਨੇ ਤੇ ਲੋਕਤੰਤਰ ਦਾ ਘਾਣ ਦੇ ਨਾਰੇ ਮੈਂ ਜ਼ਰੂਰ ਲਾਏ ਨੇ ਹੋਰ ਕੋਈ ਹੂਟਿੰਗ ਪਹਿਲਾਂ ਹੋਈ ਹੋਵੇ ਵੀਡੀਓ ਉਥੋਂ ਕਾਨਫਰੰਸ ਤੇ ਉੱਥੇ ਜਿਹੜੀ ਹਾਲ ਚਾਹ ਜਿਹੜਾ ਉੱਥੇ ਸੀਸੀਟੀਵੀ ਫੁਟੇਜ ਕਢਾ ਕੇ ਦੇਖ ਲੈਣ ਇੱਕ ਵੀ ਉੱਥੇ ਕੋਈ ਹੂਟਿੰਗ ਹੋਈ ਹੋਵੇ ਕਿਸੇ ਨਾ ਕੋਈ ਰੌਲਾ ਪਿਆ ਹੋਵੇ ਕਿਸੇ ਨਾ ਕੋਈ ਗਾੜੀ ਗਲੋਚ ਹੋਈ ਹੋਵੇ ਹਾਂ ਅਸੀਂ ਆਪਣੇ ਹੱਕ ਵਾਸਤੇ ਮੈਡਮ ਨੂੰ ਬੇਨਤੀ ਜ਼ਰੂਰ ਕਰੀ ਆ ਉਹ ਥੋੜੀ ਜੀ ਉਨੀ ਕਬਹ ਜ਼ਰੂਰੀ ਹੈ ਮੈਡਮ ਕਹਿੰਦੇ ਤੱਕੇ ਨਾ ਬਾਹਰ ਕਰਦਾ ਮੈਂ ਜੀ ਅਸੀਂ ਜਾਂਦੇ ਨਹੀਂ ਐਨੀ ਗੱਲ ਹੋਈ ਆ ਫੋਰਸ ਲਿਆ ਕੇ ਫੋਰਸ ਪੁਲਿਸ ਨੂੰ ਬਾਹਰ ਕੱਢਿਆ ਗਿਆ ਸਾਨੂੰ ਜਿਹੜੇ ਹਾਲਾਤ ਨਾਲ ਉੱਥੋਂ ਲੈ ਕੇ ਗਏ ਆ ਤੁਸੀਂ ਮੀਡੀਆ ਵਾਲੇ ਭਰਾ ਤੁਹਾਡੇ ਸਾਰੇ ਤੁਸੀਂ ਹਾਜ਼ਰ ਨਹੀਂ ਤੁਹਾਡਾ ਬਹੁਤ ਧੰਨਵਾਦ ਕਰਦਾ ਤੁਹਾਡੀ ਵਜ੍ਹਾ ਨਾਲ ਉਹ ਵੀਡੀਓ ਬਣੀ ਆ ਉਹ ਵੀਡੀਓ ਬਣ ਕੇ ਲੋਕਾਂ ਦੇ ਸਾਹਮਣੇ ਆਈ ਆ ਕਿੰਨੀ ਤੱਕੇ ਨਾ ਤਸ਼ੱਦਦ ਨਾਲ ਉੱਥੋਂ ਲੈ ਕੇ ਗਏ ਆ ਜੋ ਹਾਲਾਤ ਬਣਾਏ ਗਏ ਕਿ ਦਰਦ ਦਾ ਮਾਹੌਲ ਬਣਾਇਆ ਗਿਆ ਸਾਡੇ ਬਾਕੀ ਜਿਹੜੇ ਜਿਹੜੇ ਕਾਊਂਟਿੰਗ ਤੇ ਸਾਡੇ ਏਜੰਟ ਬੈਠੇ ਸੀ ਜਾਂ ਜਿਹੜੇ ਸਾਡੇ ਉੱਤੇ ਮੈਂਬਰ ਬੈਠੇ ਸੀ ਉਹ ਸਾਰਿਆਂ ਤੇ ਡਰ ਦਾ ਸਹਿਮ ਦਾ ਮਾਹੌਲ ਬਣਾਇਆ ਗਿਆ ਉਹ ਕਿਉਂਕਿ ਇਹ ਚਾਹੁੰਦੇ ਸੀ ਕਿ ਉਹਨੂੰ ਜੋ ਰਿਜ਼ਲਟ ਆ ਉਹਨੂੰ ਬਦਲਿਆ ਜਾ ਸਕੇ ਉਹਨੂੰ ਪ੍ਰਭਾਵਿਤ ਕੀਤਾ ਜਾ ਸਕੇ ਜਾਂ ਇਹਨਾਂ ਦੇ ਜਿਹੜੇ ਸਾਡੇ ਉਮੀਦਵਾਰ ਸੀ ਬਲਾਕ ਸੰਮਤੀ ਦੇ ਜਾਂ ਜ਼ਿਲ੍ਹਾ ਪ੍ਰੀਸ਼ਦ ਦੇ ਉਹਨੂੰ ਹਰਾਇਆ ਜਾ ਸਕੇ ਹੁਣ ਅਗਲਾ ਲਾਈਨ ਆਫ ਐਕਸ਼ਨ ਕੀ ਹੋਏਗਾ ਦੇਖੋ ਜੀ ਅਸੀਂ ਇੱਕ ਤਾਂ ਚਲੋ ਜੋ ਇਹਨਾਂ ਨੇ ਸਾਡੇ ਤੇ ਕਿਉਂਕਿ ਮੈਨੂੰ 3 ਘੰਟੇ ਬਿਨਾਂ ਕਿਸੇ ਰਸਤੇ ਤੋਂ ਮੈਨੂੰ ਥਾਣੇ ਲਿਆ ਕੇ ਰੱਖਿਆ ਉਹਦਾ ਵੀ ਅਸੀਂ ਹਿਸਾਬ ਤਾਂ ਪੁੱਛਣਾ ਜੇ ਤੁਸੀਂ ਪਰਚਾ ਦਿੱਤਾ ਸੀ ਪਹਿਲੀ ਘੜੀ ਤੁਸੀਂ ਪਰਚਾ ਲਿਆ ਕੇ 9 ਵਜੇ ਤੁਸੀਂ ਮੈਨੂੰ ਥਾਣੇ ਲੈ ਗਏ 9 ਵਜੇ ਲੈ ਕੇ ਤੁਸੀਂ ਮੇਰੀ 9:30 ਸਵੇਰ ਨੂੰ ਮੇਰੀ ਅਰੈਸਟ ਪਾ ਦਿਓ 15 ਮਿੰਟ ਤੁਸੀਂ ਅਰੈਸਟ ਬਾਅਦ ਤੇ ਬਾਅਦ ਤੁਸੀਂ ਨੂੰ ਰੱਖ ਸਕਦੇ ਹੋ ਮੇਰੀ ਅਰੈਸਟ ਪਾਓ ਤੁਸੀਂ 3:30 ਘੰਟੇ ਮੈਨੂੰ ਬਿਨਾਂ ਅਰੈਸਟ ਤੋਂ ਰੱਖਿਆ ਰਾਤ ਨੂੰ 12:30 ਵਜੇ ਪਰਚਾ ਦਰਜ ਕੀਤਾ ਉਸ ਤੋਂ ਉਸ ਤੋਂ ਬਾਅਦ ਤੇ ਦੂਜੇ ਦਿਨ ਚਲੋ ਪੇਸ਼ ਜਿਹੜੀਆਂ ਧਾਰਾਂ ਜਦ ਕੋਈ ਕਿਸੇ ਦੇ ਨੇੜੇ ਨਹੀਂ ਮੈਂ ਮੈਡਮ ਦੇ ਨੇੜੇ ਨਹੀਂ ਲੱਗਿਆ ਕੋਈ ਵੋਟਾਂ ਦੇ ਨੇੜੇ ਨਹੀਂ ਗਿਆ ਕਿਸੇ ਕੋਈ ਕਾਊਂਟਿੰਗ ਏਜੰਟ ਕਹਦੇ ਕੋਈ ਆ ਜਿਹੜੇ ਮਲਾਜ਼ਮ ਉੱਥੇ ਵੋਟਾਂ ਦੀ ਗਿਣਤੀ ਕਰਾ ਰਹੇ ਸੀ ਕਿਸੇ ਦੇ ਮੈਂ ਨੇੜੇ ਨਹੀਂ ਗਿਆ ਮੈਡਮ ਨਾਲ ਜਰੂਰ ਜਿਹੜੀ ਗੱਲਾਂ ਤੇ ਕਿਉਂਕਿ ਉਹ ਸਾਡਾ ਹੱਕ ਸੀਗਾ ਅਸੀਂ ਮੈਡਮ ਨੂੰ ਕਹਿ ਰਹੇ ਸੀ ਕਿ ਗਲਤ ਹੋ ਰਿਹਾ ਉਹ ਜਰੂਰ ਅਸੀਂ ਆਵਾਜ਼ ਬੁਲੰਦ ਕੀਤੀ ਆ ਹੋਰ ਕੋਈ ਅਜਿਹੀ ਗੱਲ ਨਹੀਂ ਹੋਈ ਜਿਹੜੀਆਂ ਗੱਲਾਂ ਇੱਥੋਂ 2-4 ਦਿਨ ਪਹਿਲਾਂ ਮੰਤਰੀ ਨੇ ਕੀਤੀਆਂ ਕਿਉਂਕਿ ਬਖੜਾਏ ਹੋਏ ਆ ਮੈਂ ਪਹਿਲਾਂ ਵੀ ਕਿਹਾ ਸੀ ਹਾਰ ਤੋਂ ਬਖੜਾਏ ਹੋਇਆ ਜਿਹੜੇ ਕਹਿੰਦੇ ਨਾ ਬਹੁਤ ਵੱਡੀ ਗਿਣਤੀ ਚ ਅਸੀਂ ਜਿੱਤ ਹਾਸਲ ਕੀਤੀ ਹੈ ਵੱਡੀ ਜਿੱਤ ਹਾਸਲ ਕੀਤੀ ਹੈ ਮੈਂ ਕਹਿੰਦਾ ਤੀਜੇ ਹਿੱਸੇ ਦੇ ਤਾਂ ਇਹਨਾਂ ਨੂੰ ਬਲਾਕ ਸੰਮਤੀ ਮਿਲੀ ਆ ਅੱਧਾ ਤੇ ਇਹਨਾਂ ਨੂੰ ਜ਼ਿਲ੍ਹਾ ਪ੍ਰੀਸ਼ਦ ਆਈ ਆ ਸ਼ੋਮਣੇ ਕਾਲੀਦਾਰ ਨੇ 5 ਬਲਾਕਾਂ ਸੰਪਤੀ ਜਿੱਤੇ ਇਹਨਾਂ ਨੇ ਛੇ ਜਿੱਤੇ ਕੋਈ ਬੜਾ ਫਰਕ ਨਹੀਂ ਇੱਕ ਜਿਲ੍ਹਾ ਪ੍ਰੀਸ਼ਦ ਅਸੀਂ ਜਿੱਤੇ ਇੱਕ ਜਿਲ੍ਹਾ ਪ੍ਰੀਸ਼ਦ ਆਮ ਆਦਮੀ ਨੇ ਜਿੱਤੇ ਕੋਈ ਬੜਾ ਫਰਕ ਨਹੀਂ ਅੱਧ ਚ ਅਸੀਂ ਇਹਨਾਂ ਦੇ ਖੜੇ ਆ ਸੋ ਕਿਹੜੇ ਹਿਸਾਬ ਨਾਲ ਕਹਿ ਰਹੇ ਆ ਕਿ ਅਸੀਂ ਬਹੁਤ ਵੱਡੀ ਗਿਣਤੀ ਚ ਅਸੀਂ ਜਿੱਤ ਪ੍ਰਾਪਤ ਕੀਤੀ ਹੈ ਜੇ ਲੋਕ ਤੁਹਾਡੇ ਹੱਕ ਚ ਹੁੰਦੇ ਇਹ ਤੁਹਾਨੂੰ ਚਿਤ ਧੱਕੇਸ਼ਾਈ ਕਰਨ ਦੀ ਲੋੜ ਕੀ ਸੀ ਜੇ ਤੁਸੀਂ ਕੰਮ ਕੀਤੇ ਹੁੰਦੇ ਲੋਕਾਂ ਨੇ ਡਟੇ ਹੁੰਦੇ ਹੁਣ ਅਗਲੀ ਗੱਲ ਜਿਹੜੀ ਮੈਂ ਕਹਣਾ ਮੈਂ ਅਸੀਂ ਹਾਈ ਕੋਰਟ ਅੱਜ ਇੱਕ ਰੈਟਿਪਿਟਿਸ਼ਨ ਦਾ ਦਾਖਲ ਕੀਤੀ ਹੈ ਸਾਰੇ ਜਿਹੜੇ ਮੁਲਾਜ਼ਮ ਸੀ ਕਿਉਂਕਿ ਅਸੀਂ ਵੀਡੀਓ ਵਾਸਤੇ ਵੀ ਉੱਥੇ ਬੇਨਤੀ ਕੀਤੀ ਹੈ ਕਿ ਜਿਹੜੀ ਵੀਡੀਓ ਅੰਦਰ ਬਣੀ ਸੀ ਉਹ ਕਢਾਈ ਜਾਵੇ ਕਿਉਂਕਿ ਸਕੂਲ ਦੇ ਕੈਮਰੇ ਵੀ ਲੱਗੇ ਆ ਤੇ ਜਿਹੜਾ ਇਹਨਾਂ ਦਾ ਇਲੈਕਸ਼ਨ ਜਿਹੜਾ ਕਮਿਸ਼ਨ ਨੇ ਜਿਹੜੇ ਕੈਮਰੇ ਲਾਏ ਹੁੰਦੇ ਆ ਉਹ ਵੀ ਉਹ ਵੀ ਉੱਥੇ ਅੰਦਰ ਚੱਲ ਰਹੇ ਸੀ ਜੱਜ ਸਾਹਿਬ ਨੇ ਵੀ ਕਿਉਂਕਿ ਅਸੀਂ ਧਨਵਾਦੀਆਂ ਅਦਾਲਤ ਦੇ ਵੀ ਅਦਾਲਤ ਨੇ ਫੈਸਲਾ ਕੀਤਾ ਸਾਨੂੰ ਜ਼ਮਾਨਤ ਦਿੱਤੀ ਹੈ ਉਹ ਜੱਜ ਸਾਹਿਬ ਨੇ ਵੀ ਇਹਨਾਂ ਤੋਂ ਫੁਟੇਜ ਮੰਗੀ ਹੈ ਕਿ ਜਿਹੜੀ ਫੁਟੇਜ ਆ ਉੱਥੇ ਅੰਦਰ ਦੀ ਉਹ ਸਾਨੂੰ ਲਿਆ ਕੇ ਇਮੀਡੀਏਟਲੀ ਸਾਨੂੰ ਲਿਆ ਕੇ ਦਿੱ ਉੱਚ ਵੀ ਸਾਰਾ ਦੁੱਧਾ ਦੁੱਧ ਪਾਣੀ ਦਾ ਪਾਣੀ ਹੋ ਜਾਣਾ ਕਿ ਜੋ ਧੱਕੇਸ਼ਾਹੀ ਕੀਤੀ ਹੈ ਤੁਹਾਡੇ ਸਾਹਮਣੇ ਆ ਜਾਣੀ ਹੈ ਹੁਣ ਰੈਟ ਅਸੀਂ ਪਾਈ ਆ ਵਿੱਚ ਇਹ ਤਾਂ ਐਸਡੀਐਮ ਮੈਡਮ ਦੇ ਖਿਲਾਫ ਡੀਐਸਪੀ ਦੇ ਖਿਲਾਫ ਸੀਆਈਐਨ 4 ਦੇ ਖਿਲਾਫ ਤੇ ਜਿਹੜੇ ਬਾਕੀ ਇੰਚਾਰ ਦੇ ਚਾਰ ਪੰਜ ਜਣਾਂ ਦੇ ਅਸੀਂ ਖਿਲਾਫ ਰੈਟ ਪਾਈ ਆ ਹਾਈ ਕੋਰਟ ਚ ਕਿ ਇਹਦਾ ਜਰੂਰ ਸਹੀ ਤਰੀਕੇ ਨਾਲ ਕਿਉਂਕਿ ਲੋਕਤੰਤਰ ਦਾ ਘਾਣ ਹੋਇਆ ਧੱਕੇਸ਼ਾਹੀ ਹੋਈ ਆ ਜਿਹੜਾ ਸਾਡਾ ਅਧਿਕਾਰ ਸੀ ਉਹ ਖੋਇਆ ਗਿਆ ਅਸੀਂ ਹੱਕ ਨਾ ਬੈਠੇ ਸੀ ਅਸੀਂ ਕੋਈ ਨਹੀਂ ਇਹ ਨਾ ਮੰਗੂ ਜਿਹੜੇ ਇਹਨਾਂ ਦੇ ਤਿੰਨ ਚਾਰ ਨਮਾਇंदे ਤੁਰੇ ਫਿਰਦੇ ਸੀ ਕਿ ਉਹ ਬਿਨਾਂ ਕਿਸੇ ਕਾਰਡ ਤੋਂ ਬਿਨਾਂ ਕਿਸੇ ਆਈ ਕਾਰਡ ਤੋਂ ਅੰਦਰ ਤੁਰੇ ਫਿਰਦੇ ਸੀ ਫੋਨ ਵਰਤ ਰਹੇ ਸੀ ਤੁਸੀਂ ਇੱਕ ਹੋਰ ਗੱਲ ਕਰਦਾ ਤੁਸੀਂ ਮੈਡਮ ਦਾ ਫੋਨ ਕਢਾ ਕੇ ਦੇਖੋ ਜੀ ਸਰਕਾਰ ਕਢਾ ਲਵੇ ਜੱਜ ਸਾਹਿਬ ਕਢਾ ਲੈਣ ਜੇ ਨਾ 10 10 ਮਿੰਟ ਬਾਅਦ ਇਹਨਾਂ ਦੇ ਜਿਹੜੇ ਆ ਜਿਹੜੇ ਬੰਦਿਆਂ ਦੇ ਮੈਂ ਨਾਮ ਲਏ ਆ ਇਹਨਾਂ ਨਾਲ ਗੱਲ ਹੁੰਦੀ ਰਹੀ ਆ ਮੰਤਰੀ ਦੀ ਗੱਲ ਹੁੰਦੀ ਰਹੀ ਆ ਬਾਹਰ ਵੱਲੋਂ ਕਿਉਂਕਿ ਇਹਨਾਂ ਪ੍ਰੈਸ਼ਰਾਈਜ਼ ਸੀ ਮੈਡਮ 5 ਮਿੰਟ ਬਾਅਦ ਫੋਨ ਆਉਂਦਾ ਸੀ ਬਾਹਰੋਂ ਭਜਦੇ ਪੰਜ ਮਿੰਟ ਬਾਅਦ ਫੋਨ ਆਉਂਦਾ ਸੀ ਬਾਹਰ ਉਹ ਸਾਰਾ ਪ੍ਰੈਸ਼ਰ ਉਹ ਜਿਹੜਾ ਉਹਨਾਂ ਤੇ ਮਤਲਬ ਬਿਲਡ ਹੋਇਆ ਸੀ ਉਹ ਸਾਰਾ ਸਾਡੇ ਤੇ ਕੱਢਿਆ ਗਿਆ ਸਾਡੇ ਤੇ ਆਪਣੀ ਫ੍ਰਸਟ੍ਰੇਸ਼ਨ ਕਢੀ ਗਈ ਸਾਨੂੰ ਧਗਾ ਧੱਕਾ ਸਾਡੇ ਤੇ ਕੀਤਾ ਗਿਆ ਸੋ ਇਹ ਜਿਹੜੀ ਮੈਂ ਹਾਈ ਕੋਰਟ ਨੂੰ ਇਹ ਰਿਟ ਪਾਈ ਆ ਕਿ ਇਹਨੂੰ ਜਿਹੜੀ ਐਫਆਈਆ ਕੀਤੀ ਗਈ ਉਹਦੀ ਸਹੀ ਜਾਂਚ ਕੀਤੀ ਜਾਣੀ ਚਾਹੀਦੀ ਆ ਸਾਨੂੰ ਗਲਤ ਐਫਆਈਆ ਕੀਤੀ ਗਈ ਆ ਉਹਦੀ ਪ੍ਰੈਸ਼ਿੰਗ ਹੋਣੀ ਚਾਹੀਦੀ ਆ ਸਾਡਾ ਧੱਕੇਸ਼ਾਹੀ ਹੋਈ ਆ ਸਾਨੂੰ ਇਲੈਕਸ਼ਨ ਕਮਿਸ਼ਨ ਨੂੰ ਵੀ ਅਸੀਂ ਕੱਢਿਆ ਨੇ ਜੋ ਆਪਣੇ ਐਪਲੀਕੇਸ਼ਨ ਕੇ ਸੰਨ ਜੋ ਜੋ ਵੀ ਧੱਕੇਸ਼ਾਹੀ ਹੋਦਾ ਸਹੀ ਜਾਂਚ ਹੋਵੇ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋਵੇ ਗੱਲ ਇਹ ਇਹੀ ਆ ਕਿ ਜੋ ਕਪੜੇ ਹੋਏ ਆ ਜਾਂ ਜੋ ਕਪੜੇ ਇਹਨਾਂ ਕੀਤੇ ਆ ਉਹਦਾ ਡਰ ਸਾਡੀ ਪਾਰਟੀ ਨੂੰ ਸੀਗਾ ਸਾਡੇ ਵਰਕਰਾਂ ਨੂੰ ਜਿਸ ਲਈ ਅਸੀਂ ਆਵਾਜ਼ ਬੁਲੰਦ ਕੀਤੀ ਆ ਅੱਗੇ ਤੋਂ ਵੀ ਅਸੀਂ ਆਪਣੇ ਵਰਕਰਾਂ ਵਾਸਤੇ ਆਵਾਜ਼ ਬੁਲੰਦ ਕਰਦੇ ਰਾਂਗੇ ਸਾਨੂੰ ਕੋਈ ਘਬਰਾਹਟ ਨਹੀਂ ਤੁਸੀਂ ਜੇਲ੍ਹ ਭੇਜ ਲਿਆ ਕੋਈ ਨਹੀਂ ਹੋਰ ਕਿਤੇ ਭੇਜਣਾ ਭੇਜ ਲੋ ਪਰ ਲੋਕਾਂ ਦਾ ਸਾਥ ਚਾਹੀਦਾ ਲੋਕਾਂ ਨੂੰ ਸਾਰਾ ਕੁਝ ਪਤਾ ਕਰਨੇ ਤੇ ਲੋਕ ਨੇ ਹਲਕੇ ਦੇ ਲੋਕ ਥਲੀ-ਥਲੀ ਗੱਲ ਜਾਣਦੇ ਆ ਕਿ ਗੱਲ ਜਾਣਦੇ ਆ ਕਿ ਜੋ ਕੁਝ ਉੱਥੇ ਹੋਇਆ ਜੋ ਧੱਕੇਸ਼ਾਹੀ ਹੋਈ ਆ ਜੋ ਤਾਂਗਲੀ ਕਰਨ ਦੀ ਕੋਸ਼ਿਸ਼ ਕੀਤੀ ਆ ਲੋਕਾਂ ਦੇ ਸਾਹਮਣੇ ਆਉਣ ਨਾਲ ਅਕਾਲੀ ਦਲ ਦੇ ਵਰਕਰਾਂ ਤੇ ਪਰਚੇ ਤਰਜ ਕੀਤੇ ਗਏ ਨੇ ਜਿਹੜੇ ਜੀਡੀ ਰੋਡ ਜਾਣ ਦਿੱਤਾ ਸੀ ਉਹਦੇ ਚ ਇਹ ਕਿਹਾ ਗਿਆ ਵੀ ਤੁਸੀਂ ਉਹਨਾਂ ਨੂੰ ਉਪਸਾਹੀ ਦਿੱਤਾ ਸੀ ਇਹ ਦੇਖੋ ਜੀ ਇੱਕ ਤਾਂ ਮੇਰੇ ਕੋ ਜਦੋਂ ਮੈਂ ਉੱਥੇ ਏਜੰਟ ਬਣ ਕੇ ਬੈਠਾ ਸੀ ਇਲੈਕਸ਼ਨ ਏਜੰਟ ਬਣ ਕੇ ਉਸ ਨੂੰ ਅੰਦਰ ਅਸੀਂ ਫੋਨ ਨਹੀਂ ਰੱਖਦੇ ਰੱਖ ਸਕਦੇ ਮੈਡਮ ਨੇ ਸਾਡਾ ਫੋਨ ਜਮ੍ਹਾਂ ਕਰਾ ਲਿਆ ਸੀ ਮੇਰੇ ਕੋ ਕੋਈ ਫੋਨ ਨਹੀਂ ਸੀ ਮੈਨੂੰ ਇਹ ਲੈ ਕੇ ਗਿਆ ਮੈਨਾਂ ਨੇ ਕਸਟਡੀ ਚ ਰੱਖਿਆ ਮੈਂ ਕਦੋਂ ਮੇਰੇ ਕੋਈ ਸੈਟਲਾਈਟ ਫੋਨ ਤਾਂ ਚੱਲਦਾ ਨਹੀਂ ਸੀ ਕਿ ਮੈਂ ਉਹਨਾਂ ਨੂੰ ਕੋਈ ਇਹ ਜਆ ਇੰਡੀਕੇਸ਼ਨ ਭੇਜਤੀ ਵੀ ਤੁਸੀਂ ਉੱਤੇ ਧੰਨਾ ਲੋਕਾਂ ਦੀ ਜਦ ਆਵਾਜ਼ ਦਬਾਈ ਜਾਊਗੀ ਲੋਕਾਂ ਦੇ ਲੀਡਰ ਨੂੰ ਧੱਕੇ ਨਾਲ ਫੜ ਕੇ ਉਹ ਮਤਲਬ ਖਿੱਚਾ ਤੋਹੀ ਕੀਤੀ ਜਾਊਗੀ ਉਹਨੂੰ ਧੱਕੇ ਨਾਲ ਫੜ ਕੇ ਲਿਆ ਕੇ ਉਥੇ ਥਾਣੇ 'ਚ ਡੱਕਿਆ ਜਾਊਗਾ ਤਾਂ ਲੋਕਾਂ ਨੇ ਇਹ ਤਾਂ ਸੁਭਾਵਕ ਹੈ ਕਿ ਲੋਕਾਂ ਨੇ ਉਹ ਉਹਦਾ ਐਕਸ਼ਨ ਦਾ ਰਿਐਕਸ਼ਨ ਦਾ ਹੁੰਦਾ ਹੀ ਆ ਲੋਕਾਂ ਨੇ ਜਾ ਕੇ ਜੀਟੀ ਰੋਡ ਜਾਮ ਕੀਤਾ ਹਾਂ ਜਿਹੜਾ ਉਥੇ ਤਸ਼ੱਦਦ ਹੋਇਆ ਸਾਡੇ ਲੋਕਾਂ ਨੂੰ ਉਹ ਡੰਗਰਾਂ ਦੀ ਤਰ੍ਹਾਂ ਕੁੱਟਿਆ ਗਿਆ ਤੇ ਕਈ ਸਾਡੇ ਵੀਰਾਂ ਦੀ ਐਫਆਈਆ ਨਹੀਂ ਉਹਨਾਂ ਨੇ ਕਰਾ ਸਕੇ ਕਿਉਂਕਿ ਉਹਨੂੰ ਡਰਾਇਆ ਧਮਕਾਇਆ ਵੀ ਗਿਆ ਕਈ ਦੇ ਸਰਪਾਟੇ ਆ ਕਈ ਦੇ ਸੱਟਾਂ ਵੱਜੀਆਂ ਨੇ ਉਹ ਅੱਜ ਅਸੀਂ ਖਬਰ ਕੁਝ ਵੀਰਾਂ ਦੀ ਲੈ ਕੇ ਆਇਆ ਕੁਝ ਉਹਨਾਂ ਲੈ ਕੇ ਵੀ ਆਉਣੀ ਆ ਉਹ ਸਾਰਿਆਂ ਦੇ ਸਰਪਾੜੇ ਗਏ ਉਹਨਾਂ ਨੂੰ ਕੁੱਟਿਆ ਗਿਆ ਬੁਰੀ ਤਰ੍ਹਾਂ ਜਾਨਵਰਾਂ ਦੀ ਤਰ੍ਹਾਂ ਕੁੱਟਿਆ ਗਿਆ ਉਹ ਵੀ ਉਹਦੀ ਵੀ ਜਾਂਚ ਦੀ ਅਸੀਂ ਮੰਗ ਕਰਦੇ ਆ ਕਿ ਕਿਹੜੇ ਮਤਲਬ ਕਿਹੜੀ ਹਦਾਇਤ ਤੇ ਐਸਡੀਐਮ ਸਾਹਿਬ ਦੇ ਹੁਕਮਾਂ ਤੇ ਹੋਇਆ ਕਿਹਦੇ ਹੁਕਮਾਂ ਤੇ ਇੰਨੀ ਬੁਰੀ ਤਰ੍ਹਾਂ ਮਤਲਬ ਹੋਇਆ ਜੇ ਹਾਂ ਜੇ ਕਿਸੇ ਨੇ ਜੀਟੀ ਰੋਡ ਜਾਮ ਕੀਤਾ ਜੀਟੀ ਰੋਡ ਜਾਮ ਕਰਨ ਦਾ ਤੁਸੀਂ ਪਰਚਾ ਦੇ ਦਿਓ ਇਹ ਕਿਹੜਾ ਕਿਹੜਾ ਕਾਨੂੰਨ ਆ ਵੀ ਜੇ ਕੋਈ ਬੰਦਾ ਉਈ ਮਤਲਬ ਉਹਨਾਂ ਨੇ ਮੰਨਦੇ ਹੋਈਏ ਉਹਨਾਂ ਨੇ ਕਾਨੂੰਨ ਅੱਤੇ ਲੈ ਲੈ ਜੀ ਰੋਡ ਜਾਮ ਕਰਤਾ ਇਹਦਾ ਮਤਲਬ ਤੁਸੀਂ ਇਨਸਾਨਾਂ ਦੀ ਕੋਈ ਕਦਰ ਨਹੀਂ ਤੁਸੀਂ ਉਹਨਾਂ ਨੂੰ ਧੱਕੇ ਨਾਲ ਕੁੱਟੋਂਗੇ ਨਹੀਂ ਬੁਰੀ ਤਰ੍ਹਾਂ ਨੂੰ ਕੁੱਟਿਆ ਇਹ ਕਿਹੜਾ ਕਾਨੂੰਨ ਹੈ ਜੀ ਕਿਹੜੇ ਕਾਨੂੰਨ ਦੇ ਤਹਿਤ ਉਹਨਾਂ ਨੂੰ ਕੁੱਟਿਆ ਗਿਆ ਸੋ ਮੈਂ ਤਾਂ ਬੇਨਤੀ ਇਹੀ ਕਰਦਾ ਜਿਹੜਾ ਮੰਤਰੀ ਵੱਡੀਆਂ-ਵੱਡੀਆਂ ਲਾਂਗਾ ਮਾਰਦਾ ਹੈ ਕਿ ਮੈਂ ਮਤਲਬ ਮੈਂ ਬੜਾ ਵਧੀਆ ਤਰੀਕੇ ਨਾਲ ਇਲੈਕਸ਼ਨ ਕਰਾਇਆ ਸਾਰਾ ਖੰਨਾ ਜਾਣਦਾ ਜਿਹੋ ਜਿਹੇ ਇਲੈਕਸ਼ਨ ਹੋਇਆ ਜੋ ਜੋ ਰਿਆਲਟਾਇਰ ਨੇ ਉਹ ਵੀ ਤੁਹਾਡੇ ਸਾਹਮਣੇ ਨੇ ਮੈਂ ਤਾਂ ਇੱਕੋ ਗੱਲ ਕਹਿਣਾ ਖੰਨੇ ਦੇ ਲੋਕ ਇਹਨਾਂ ਦੀਆਂ ਚਾਲਾਂ ਭਲੀ ਭਾਂਤ ਸਮਝ ਚੁਪੇ ਨੇ ਜੇ ਕੋਈ ਕੰਮ ਕੀਤਾ ਹੁੰਦਾ ਜੇ ਡੱਕਾ ਪਿਛਲੇ 5 ਸਾਲ ਚ ਤੋੜਿਆ ਹੁੰਦਾ ਤਾਂ ਆਹ ਜਿਹੜੀਆਂ ਗੱਲਾਂ ਕਰਦੇ ਨੇ ਕਰਨ ਦੀ ਲੋੜ ਨਾ ਹੁੰਦੀ ਤੁਸੀਂ ਕੰਮ ਕਰਦੇ ਤੁਹਾਨੂੰ ਲੋਕਾਂ ਨੇ ਮੌਕਾ ਦਿੱਤਾ ਤੁਹਾਨੂੰ ਚੁਣ ਕੇ ਐਨ ਐਮ ਐਲ ਏ ਬਣਾ ਕੇ ਮੰਤਰੀ ਬਣਾ ਕੇ ਤੁਹਾਨੂੰ ਭੇਜਿਆ ਤੁਸੀਂ ਲੋਕਾਂ ਨੇ ਕੰਮ ਕਰਦੇ ਤੁਸੀਂ ਹਾਲਾਤ ਦੇਖੋ ਅੱਜ ਪਿੰਡਾਂਾਂ ਜਾ ਕੇ ਸੜਕਾਂ ਦਾ ਕੀ ਹਾਲ ਆ ਖੰਨੇ ਦੀ ਪਾਰਕਿੰਗ ਦਾ ਕੀ ਹਾਲ ਆ ਖੰਨੇ ਦੇ ਬਾਜ਼ਾਰਾਂ ਦਾ ਕੀ ਹਾਲ ਆ ਖੰਨੇ ਦੀ ਸਪਾਈ ਦਾ ਕੀ ਹਾਲ ਆ ਸੋ ਇਹਨਾਂ ਚੀਜ਼ਾਂ ਤੇ ਧਿਆਨ ਦੇਣ ਦੀ ਬਜਾਏ ਸਿੱਧਾ ਇਹਨਾਂ ਦੀ ਕੋਸ਼ਿਸ਼ ਆ ਵੀ ਜਿਹੜੇ ਸਾਡੇ ਜੋ ਇਲੈਕਸ਼ਨ ਆਉਂਦਾ ਜਿਹੜੇ ਵੀ ਸਾਡੇ ਉਮੀਦਵਾਰ ਖੜਦੇ ਉਹਨਾਂ ਨੂੰ ਧੱਕੇ ਨਾਲ ਜਿਤਾ ਦਈਏ ਧੱਕੇ ਨਾਲ ਉਹਨਾਂ ਨੂੰ ਕੌਂਸਲ 'ਚ ਬਿਠਾ ਦਈਏ ਧੱਕੇ ਨਾਲ ਉਹਨਾਂ ਨੂੰ ਬਲਾਕ ਸੰਪਤੀ ਉੱਤੇ ਦਫ਼ਤਰ ਵੀਡੀਓ ਦਫ਼ਤਰ 'ਚ ਬਿਠਾ ਦਈਏ ਜਾਂ ਧੱਕੇ ਨਾਲ ਜ਼ਿਲ੍ਹਾ ਪ੍ਰੀਸ਼ਦ ਦਫ਼ਤਰ 'ਚ ਬਿਠਾ ਦਈਏ ਸੋ ਅਸੀਂ ਨਾ ਧੱਕਾ ਪਹਿਲਾਂ ਸਿਆਣਾ ਅੱਗੇ ਸਿਆਣਾ ਭਾਵੇਂ ਸਾਨੂੰ ਕੋਈ ਵੀ ਹਰਜਾਨਾ ਭਰਨਾ ਪੈ ਜਾਵੇ ਕੋਈ ਵੀ ਅਸੀਂ ਆਪਣੇ ਵਰਕਰਾਂ ਦੇ ਨਾਲ ਹਮੇਸ਼ਾ ਖੜੇ ਹਾਂ ਡਟ ਕੇ ਖੜੇ ਹਾਂ ਡਟ ਕੇ ਖੜਾਂਗੇ ਕਿਸੇ ਗੱਲ ਦੀ ਘੁਰਾਹ ਨਹੀਂ ਜੋ ਜ਼ੁਲਮ ਜੋ ਧੱਕਾ ਸਰਕਾਰ ਨੇ ਕਰਨਾ ਕਰ ਸਕਦੀ ਹੈ ਪਰ ਅਸੀਂ ਹਮੇਸ਼ਾ ਆਪਣੇ ਵਰਕਰਾਂ ਦਾ ਸਾਥ ਦੇਵਾਂਗੇ ਕੋਈ ਕਹਿੰਦਾ ਵੀ ਆਪ ਕਾਂਗਰਸ ਦੇਖੋ ਜੀ ਉਹ ਮੈਂ ਗੱਲ ਉਹ ਵੀ ਸੁਣੀ ਹੈ ਕਹਿੰਦੇ ਜੀ ਮਿਲ ਕੇ ਚੋਣ ਲੜੀ ਆ ਅਸੀਂ ਬਹੁਤ ਜਗ੍ਹਾ ਮੈਂ ਕਈ ਪੰਡਾਂ ਦੇ ਨਾਲ ਅਦਨ ਨਾਰਤ ਰਿਹੜੀ ਪੰਡਾ ਉੱਥੇ ਮਤਲਬ ਜਿੱਥੇ ਇਹਨਾਂ ਦੇ ਇਹਨਾਂ ਦੇ ਬੰਦਿਆਂ ਨੂੰ ਬਲਾਤ ਸੰਪਤੀ ਦੇ ਨੂੰ ਵੱਧ ਵੋਟਾਂ ਪਈਆਂ ਨੇ ਉਧਰ ਜ਼ਿਲ੍ਹਾ ਪ੍ਰੀਸ਼ਦਾਂ ਕਾਂਗਰਸ ਦੇ ਬਸ ਇਹਦਾ ਮਤਲਬ ਇਹਨਾਂ ਨੇ ਵੀ ਕਾਂਗਰਸ ਚੋਣ ਲੜ ਲੜ ਕੇ ਲੜੀ ਆ ਇਹ ਤਾਂ ਵੈਸੇ ਹੀ ਆਪਣੇ ਸਾਰਿਆਂ ਦੇ ਸਾਹਮਣੇ ਹੀ ਹੈ ਕਿਤੇ ਉਮੀਦਵਾਰ ਕਿਸੇ ਦਾ ਚਿਹਤਾ ਕਿਤੇ ਕਿਸੇ ਦਾ ਚਿਹਤਾ ਕਿਤੇ ਬਲਾਕ ਸੰਪਤੀ ਦੇ ਉਮੀਦਵਾਰ ਨੂੰ ਵੱਧ ਵੋਟਾਂ ਪਈਆਂ ਨੇ ਕਿਤੇ ਜ਼ਿਲ੍ਹਾ ਪ੍ਰੀਸ਼ਦ ਨੂੰ ਵੱਧ ਪਈਆਂ ਸਾਰਿਆਂ ਨਾਲ ਹੋਇਆ ਸਾਡੇ ਨਾਲ ਵੀ ਕਈ ਜਗ੍ਹਾ ਹੋਇਆ ਵੀ ਕਾਂਗਰਸ ਦੇ ਉੱਥੇ ਬਲਾਕ ਸੰਪਤੀ ਦੇ ਉਮੀਦਵਾਰ ਨੂੰ ਜਿੱਤ ਗਏ ਉੱਥੇ ਸਾਡੇ ਜ਼ਿਲ੍ਹਾ ਪ੍ਰੀਸ਼ਦ ਉਮੀਦਵਾਰ ਨੂੰ ਵੱਧ ਵੋਟਾਂ ਪਈਆਂ ਇਹਨਾਂ ਨਾਲ ਵੀ ਗਈ ਸਾਡੇ ਕਈ ਜਗ੍ਹਾ ਹੋਇਆ ਵੀ ਇਹਨਾਂ ਦੇ ਬਲਾਕ ਸੰਪਤੀ ਦੇ ਉਮੀਦਵਾਰ ਨੂੰ ਵੋਟਾਂ ਵੱਧ ਪਈਆਂ ਸਾਡੇ ਜ਼ਿਲ੍ਹਾ ਪ੍ਰੀਸ਼ਦ ਉਮੀਦਵਾਰ ਨੂੰ ਵੋਟਾਂ ਪਈਆਂ ਤਾਂ ਨਾਲ ਸਾਡੇ ਨਾਲ ਵੀ ਨਾਲੇ ਹੋਏ ਨੇ ਇਹਨਾਂ ਦੇ ਮੈਂ ਤੁਹਾਨੂੰ ਲਿਸਟਾਂ ਦੇ ਦਿੰਦਾ ਬਹੁਤ ਸਾਰੇ ਪਿੰਡਾਂ ਦੀ ਇਹ ਗੱਲਬਾਤ ਹੈ ਕਿ ਜਿੱਥੇ ਸਾਡੇ ਜ਼ਿਲ੍ਹਾ ਪੁਜਾ ਵਾਲੇ ਨੂੰ ਵੋਟਾਂ ਵੱਧੀਆਂ ਉੱਥੇ ਇਹਨਾਂ ਦੇ ਬਲਗ ਸੰਤੀ ਦੇ ਉਮੀਦਵਾਰ ਨੂੰ ਵੋਟਾਂ ਵੱਧ ਪਈਆਂ ਨੇ ਫਿਰ ਇਹ ਕਹੂਗਾ ਵੀ ਅਸਿਰਲੇ ਹੋਏ ਆ ਇਹ ਬਿਨਾ ਮਤਲਬ ਝੂਠੀਆਂ ਗੱਲਾਂ ਨੇ ਜਾਂ ਕੋਈ ਗੱਲ ਨਹੀਂ ਲੱਭਦੀ ਨਾ ਫਿਰ ਇਹੋ ਜਿਹੀਆਂ ਗੱਲਾਂ ਕੀਤੀਆਂ ਜਾਂਦੀਆਂ ਨੇ ਤੁਸੀਂ ਉਹਨਾਂ ਦੇ ਚਿਹਰਿਆਂ ਤੋਂ ਹੱਪ-ਹੱਪ ਤੋਂ ਹੀ ਪਤਾ ਲੱਗਦਾ ਸੀ ਕਿ ਤੁਹਾਡੇ ਸਾਹਮਣੇ ਸੀ ਵੀ ਕੀ ਕਾਹਦੇ ਹਾਲਾਤ ਬਣੇ ਹੋਏ ਨੇ ਵੀ ਕੀ ਉਹ ਆਪੇ ਕਹਿੰਦੇ ਵੀ ਮਤਲਬ ਆਪਣੇ ਪੈਰੀ ਕਹਾੜਾ ਮਾਰਿਆ ਜੀ ਹਾਂ ਇਹਨੇ ਸੱਚੇ ਸੀ ਰਾਤ ਨੂੰ ਜਾ ਜਾ ਕੇ 2 ਵਜੇ ਉੱਥੇ ਮੇਰੇ ਕੋਲ 3 ਵਜੇ ਕਿਉਂ ਪਹੁੰਚੇ ਜ ਖਾਣੇ ਜਾ ਕੇ ਮੈਨੂੰ ਕਿਹਾ ਗਿਆ ਇੱਥੋਂ ਉੱਠ ਕੇ ਆ ਜਾ ਅਸੀਂ ਤੇਰੀ ਐਫਆਈਆਰ ਰਿਕੁਐਸਟ ਕਰਾ ਦਾਂਗੇ ਮੈਂ ਤੁਸੀਂ ਪਰਚਾ ਕਰਾ ਲਿਆ ਅਸੀਂ ਭੁਗਤਾਂਗੇ ਭੱਜਣ ਵਾਲਾ ਮੈਂ ਨਹੀਂ ਫੇ ਕਿਉਂ ਮੈਂ ਤਾਂ ਕਰਦੇ ਸੀ ਜੇ ਪਤਾ ਸੀ ਵੀ ਹਾਂ ਵੀ ਅਸੀਂ ਗਲਤ ਕਰ ਲਿਆ ਲੋਕ ਇਸ ਗੱਲ ਨਾਲ ਖਲਾਬ ਜਾਣਗੇ ਲੋਕਾਂ ਦੇ ਮਤਲਬ ਅਸੀਂ ਆਪਣੇ ਪੈਰੀ ਕਹਾੜਾ ਮਾਰ ਲਿਆ ਵੀ ਅਸੀਂ ਇਹ ਜੋ ਵੀ ਕੀਤਾ ਜੋ ਘਟਨਾ ਕਰਮ ਹੋਇਆ ਉਹ ਸਾਰਾ ਗਲਤ ਹੋਇਆ ਫੇਕ ਹੋਇਆ ਧੱਕੇਸ਼ਾਈ ਹੋਇਆ ਉਹਨਾਂ ਨੂੰ ਸਾਰਾ ਆਪਣਾ ਡਰ ਸਤਾ ਰਿਹਾ ਸੀ ਇਸੇ ਲਈ ਰਾਤ ਨੂੰ ਠਲ ਕੇ ਦੋ ਦਿਨ ਕਾਨਫਰੈਂਸ ਕਰਨੀ ਸੀ ਕਿ ਅਸੀਂ ਇਹਨਾਂ ਦਾ ਪਾਚਾ ਵਾਪਸ ਕਰਾਤਾ ਜੀ ਇਹਨੂੰ ਇਹ ਕਰਤਾ ਤੁਸੀਂ ਇੱਕ ਬੰਦੇ ਨੂੰ ਲਿਆ ਕੇ ਪਰਚਾ ਦਰਜ ਕਰਤਾ ਧੱਕੇ ਨਾਲ ਧੱਕੇਸ਼ਾਹੀ ਕੀਤੀ ਆ ਵੋਟਰਾਂ ਨਾਲ ਧੱਕੇਸ਼ਾਹੀ ਤੁਹਾਡੇ ਰਿਜ਼ਲਟ ਪ੍ਰਭਾਵਿਤ ਕਰਨ ਦੀ ਕੋਸ਼ਿਸ਼ ਕੀਤੀ ਆ ਫਿਰ ਜਿਹੜਾ ਤੁਸੀਂ ਕਰ ਲਿਆ ਫਿਰ ਘਰੋਂਦੇ ਕਾ ਤੂੰ ਚਲੋ ਆਪਣੀ ਚਾਲ ਸਮਾਂ ਬਦਲਣ ਵਾਲਾ ਤੁਹਾਡੇ ਸਾਹਮਣੇ ਆ ਜੂਗਾ ਦੁੱਧਾ ਦੁੱਧ ਪਾਣੀ ਦਾ ਪਾਣੀ ਇਹਨਾਂ ਨੇ ਤਾਂ ਪਰਚੇ ਕਰਾ ਲਏ ਆ ਜਿਹੜੇ ਆਪਾਂ ਕਹਿੰਦੇ ਆ ਬਿਗਨ ਪਾਉਂਡ ਦਾ ਕਹਿ ਲੀਏ ਹੋਰ ਕਹਿੰਦੇ ਸਾਡੇ ਕੱਲ ਗੋ ਪਿੰਡਮੀ ਸਪੰਸਾ ਬੈਠੇ ਆ ਇਹਨਾਂ ਦੇ ਪਿੰਡ ਵੀ 23 24 ਦਾ ਪਤਾ ਕੀਤਾ ਗਿਆ ਜੋ ਹੈ ਦੀ ਗਲਤ ਪਰਚੇ ਹੋ ਰਹੇ ਨੇ ਸੋ ਮੈਂ ਕਹਾਂਗਾ ਆਪਣੇ ਵਰਕਰਾਂ ਨੂੰ ਕਹਿੰਦਾ ਡਰਨਾ ਨਹੀਂ ਕਿਸੇ ਗੱਲ ਤੋਂ ਘਬਰਾਉਣਾ ਨਹੀਂ ਉਹਦੇ ਨਾਲ ਖੜੇ ਆਂ ਪਰ ਸਮਾਂ ਆਊਗਾ ਇਹਦਾ ਮਤਲਬ ਜਿਹੜੇ ਇਹਨਾਂ ਦਾ ਕਰੇ ਠੂਠੇ ਭਰ ਕੇ ਪਰ ਮੈਂ ਜਿਹੜੀਆਂ ਸਹੀ ਜਾਂਚਾਂ ਨੇ ਮੈਂ ਕਹਿੰਦਾ ਮੰਤਰੀ ਨੂੰ ਕਹਿੰਦਾ ਜਿੰਨਾ ਲੁੱਟਣਾ ਲੁੱਟਲਾ ਭਰਾਵਾ ਟਾਈਮ ਆਉਣੇ ਵਾਲਾ ਹੀ ਆ ਜਿਹੜੀਆਂ ਕੰਪਨੀਆਂ ਨੇ ਉਹਨਾਂ ਦੀ ਵੀ ਜਾਂਚ ਹੋਣੀ ਆ ਜਿਹੜੀਆਂ ਫੈਕਟਰੀਆਂ ਉਹਨਾਂ ਦੀ ਵੀ ਜਾਂਚ ਹੋਣੀ ਆ ਜਿਹੜੀਆਂ ਪ੍ਰਾਪਰਟੀਆਂ ਲੈ ਰਹੇ ਆਂ ਉਹਨਾਂ ਦੀ ਵੀ ਜਾਂਚ ਹੋਣੀ ਆ ਮੈਂ ਨਾ ਕਿਸੇ ਤੋਂ ਡਰ ਕੇ ਬੋਲਿਆ ਨਾ ਮੈਂ ਘਬਰਾਉਣਾ ਨਾ ਘਰਉਣਾ ਇਹ ਜਿਹੜਾ ਸਾਰਾ ਕੁਝ ਜੋ ਬਣ ਰਿਹਾ ਆ ਸਾਡੇ ਤੇ ਤਾਂ ਤੁਹ ਕੁ ਠੁੱਠੇ ਪਰਚੇ ਕਰਾ ਲੈ ਤੇਰੇ ਤੇ ਸੱਚੇ ਪਰਚੇ ਜ਼ਰੂਰ ਹੋਣਗੇ ਤੇਰੀ ਜਾਂਚ ਜ਼ਰੂਰ ਹੋਊਗੀ ਜਿਹੜੇ ਤਾਂ ਵਿਜੀਲੈਂਸ ਜਾਂਚ ਹੋਊਗੀ ਈਡੀ ਦੀ ਜਾਂਚ ਹੋ ਜਵੇ ਉਹ ਜ਼ਰੂਰ ਹੋਊਗੀ ਜਿਹੜੇ ਤੁਹਾਨੂੰ ਅੱਜ ਡਰ ਨਹੀਂ ਨਾ ਹੈਗਾ ਤੁਹਾਡੀ ਸਰਕਾਰ ਆ ਤੁਹਾਨੂੰ ਪਤਾ ਨਹੀਂ ਵੀ ਅਸੀਂ ਕੀ ਕੁਝ ਕਰ ਰਹੇ ਹਾਂ ਬੜੀ ਲੁੱਟ ਕਿਉਂਕਿ ਇਲੈਕਸ਼ਨ ਜਿਹੜੀ ਕਮਿਸ਼ਨ ਨੂੰ ਜੋ ਤੁਸੀਂ ਰਿਪੋਰਟਾਂ ਦਰਜ ਕੀਤੀਆਂ ਅਸੀਂ ਦਾਖਲ ਕਰਾਈਆਂ ਅਸੀਂ ਉਹ ਚ ਪ੍ਰਾਪਰਟੀ ਕੁਝ ਹੋਰ ਸੀ ਉਹ ਚ ਬੇਰਵੇ ਕੁਝ ਹੋਰ ਸੀ ਅੱਜ ਪ੍ਰਾਪਰਟੀ ਹੋਰ ਆ ਅੱਜ ਬੇਰਵੇ ਹੋਰ ਨੇ ਅੱਜ ਜ਼ਮੀਨਾਂ ਹੋਰ ਨੇ ਅੱਜ ਫੈਕਟਰੀਆਂ ਹੋਰ ਨੇ ਉਹ ਸਾਹਮਣੇ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਿਉਂਕਿ ਉਹਨਾਂ ਵਾਲੇ ਸਮੇਂ 'ਚ ਚ elecnna ਵੀ ਉਹ ਸਾਹਮਣੇ ਰੱਖੇ ਜਾਣਗੇ ਉਸ ਤੋਂ ਬਾਅਦ ਜਦੋਂ ਸਰਕਾਰ ਬਣੂਗੀ 2027 'ਚ ਸ਼੍ਰੋਮਣੀ ਕਾਲੀਦਾਦੀ ਸਰਕਾਰ ਬਣਨੀ ਤੈ ਲੋਕਾਂ ਦਾ ਮਨ ਬਣ ਚੁੱਕਿਆ ਕਿ ਨਕਮੀ ਸਰਕਾਰ ਤੋਂ ਖੜਾ ਛੜਾਇਆ ਜਾਵੇ ਇਹ ਜਿਹੜੇ ਮਤਲਬ ਕੰਮ ਕੋਈ ਕੀਤਾ ਨਹੀਂ ਲੋਕਾਂ ਨਾਲ ਧੱਕੇਸ਼ਾਹੀ ਕੀਤਾ ਨੇ ਇਹਨਾਂ ਤੋਂ ਲੋਕ ਖੜਾ ਛੜਾਉਣਗੇ ਉਹਨਾਂ ਵਾਲੇ ਸਮੇਂ 'ਚ ਸ਼੍ਰੋਮਣੀ ਕਾਲੀਦਾਦੀ ਸਰਕਾਰ ਬਣੂਗੀ ਫਿਰ ਜਿਹੜਾ ਲੋਕਾਂ ਨੂੰ ਇਨਸਾਫ਼ ਵੀ ਦਿਵਾਇਆ ਜਾਊਗਾ ਜਿਹੜੇ ਕਪਲੇਬਾਜ਼ ਨੇ ਜਾਂ ਜਿਹੜੇ ਜਿਨ੍ਹਾਂ ਨੇ ਲੁੱਟਾਂ ਖੋਹ ਕੀਤੀਆਂ ਨੇ ਉਹਨਾਂ ਤੇ ਜ਼ਰੂਰ ਕਾਰਵਾਈ ਕੀਤੀ ਜਾਊਗੀ